ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਬਹੁਤ ਜ਼ਿਆਦਾ ਗਰਮੀ ਆ। ਪਤਾ ਨਹੀਂ ਤਾਂ ਭਾਈ ਮੇਰੇ ਨਾ ਪਿੱਤ ਨੂੰ ਕੁਛ ਹੋਇਆ ਪਿਆ ਸਾਰੇ ਸਰੀਰ 'ਚ, ਪਰ ਉਹ ਡਾਕਟਰ ਨੂੰ ਦਿਖਾ ਕੇ ਆਈ, ਉਹ ਕਹਿੰਦੀ ਵੀ ਮੈਦੇ 'ਚ ਗਰਮੈਸ਼ ਜ਼ਿਆਦਾ ਵਾ, ਵੀ ਉਹਦੇ ਨਾਲ ਸਾਰਾ ਪਿੰਡਾ ਉੱਠਿਆ ਖੜ੍ਹਾ। ਬਹੁਤ ਜ਼ਿਆਦਾ ਗਰਮੀ, ਬਹੁਤ ਹੱਦੋਂ ਵੱਧ, ਜਮਾਂ ਹੀ ਨਹੀਂ, ਪੱਤਾ ਨਹੀਂ ਹਿਲਦਾ। ਅੱਜ ਇੰਨੀਆਂ ਜਾਮਨਾਂ ਉਤਾਰੀਆਂ, ਬਹੁਤ ਜ਼ਿਆਦਾ ਜਾਮਨਾਂ ਬਹੁਤ ਲੱਗੀਆਂ ਸੀ। ਮੁੰਡੇ ਸਾਹਮਣੇ ਵਾਲੇ ਨਾ, ਹਾ ਹਾ ਹਾ, ਹਵਾ, ਆਹਾ ਹਾ, ਸਕੂਨ ਆ ਗਿਆ ਹਵਾ। ਤੇ ਉਹਨੇ ਆਪਦਾ ਨਾ, ਉਹਦੇ ਕੋਲ ਪੀਟਰ ਜਿਹੜਾ ਲਾ ਕੇ ਉਹਨੇ ਸਾਰੀਆਂ ਲਾਹ ਲਈਆਂ। ਥੱਲੇ ਡਿੱਗ ਜਾਂਦੀ ਸੀ। ਇੱਕ ਨਾ ਮੌਂਕੀ ਆ ਗਿਆ, 2 ਦਿਨ ਹੋ ਗਏ ਮੌਂਕੀ ਆਉਂਦੇ ਨੂੰ। ਉਹ ਭਾਈ ਕੀ ਕਰਦਾ, ਉਹ ਸਾਰੀਆਂ ਝਾੜ ਦਿੰਦਾ ਉੱਤੇ ਚੜ੍ਹ ਕੇ ਟਾਹਣਾ ਹਿਲਾ ਕੇ। ਜਿਮੂ ਤਾਂ ਘੁੰਮਣੀ ਕਰਨ ਗਿਆ ਹੋਇਆ, ਪਤਾ ਨਹੀਂ ਕਿੱਧਰ ਚਲੇ ਗਏ। ਆਹ ਦੇਖ। ਬਹੁਤ ਜਾਮਨਾਂ ਲਾਹੁੰਦੇ, ਹਰੇਕ ਹੀ ਲੰਘਦਾ, ਸੋਟੀਆਂ ਮਾਰ ਕੇ ਲਾਹ ਲੈਂਦਾ। ਉਹ ਸੋਟੀ ਨਾਲ ਪਤਾ ਕੀ ਹੈ, ਕੱਚੀਆਂ ਡਿੱਗ ਪੈਂਦੀਆਂ, ਫਿਰ ਰੋਕੀਦਾ ਨਹੀਂ ਕਿਸੇ ਨੂੰ ਵੀ ਚੱਲ ਲਾਹ ਲੈਣ, ਕੋਈ ਨਾ, ਖਾਣ ਵਾਲੀ ਚੀਜ਼ ਆ, ਫਰੂਟ ਆ, ਹਨਾ, ਖਾ ਲੂਗਾ ਕੋਈ। ਥੱਲੇ ਵੀ ਡਿੱਗ ਡਿੱਗ ਗਲੀ ਜਾਂਦੀਆਂ, ਪਰ ਉਹ ਜਦ ਡੰਡੇ ਮਾਰਦੀਆਂ ਨਾ, ਉਹ ਸ਼ੋਤ ਨੂੰ ਲੈ ਜਾਂਦੀਆਂ ਕੱਚੀਆਂ। ਫਿਰ ਅਸੀਂ ਇਹ ਸੋਚਿਆ ਵੀ ਰੋਕਾਂਗੇ ਹੁਣ ਜਿਹੜਾ ਕੋਈ ਵੀ ਡੰਡੇ ਨਾ ਲਾਊਗਾ, ਵੀ ਜਾਣ ਹੁਣ ਤੁਸੀਂ ਤੋੜ ਲਓ ਚੜ੍ਹ ਕੇ। ਸ਼ੂਗਰ ਨੂੰ ਬਹੁਤ ਵਧੀਆ ਹੁਣ ਇਹਨਾਂ ਕਰਕੇ ਨਾ ਵੀ ਸ਼ੂਗਰ ਹੈ। ਤੇ ਉਹ ਫਿਰ ਅਸੀਂ ਰੱਖੀ ਜਾਂਦੇ ਗੜਕ ਸਾਂਭ ਸਾਂਭ ਕੇ। ਇਹੋ ਜਿਹੀਆਂ ਦੇਖੋ, ਇੰਨੀਆਂ ਮਿੱਠੀਆਂ। ਖਾ ਕੇ ਨਾ ਅਸੀਂ ਗੜਕ ਰੱਖ ਲੈਂਦੇ ਹਾਂ। ਗੜਕਾਂ ਨੂੰ ਸੁਕਾਵਾਂਗੇ, ਸੁਕਾ ਕੇ ਫਿਰ ਉਹਨਾਂ ਪਾਊਡਰ ਬਣਾ ਕੇ ਫਿਰ ਸੁਬਾਹ ਦਿਆ ਕਰਾਂਗੇ ਇੱਕ ਚਮਚ ਪਾਣੀ ਨਾਲ ਖਾਲੀ ਪੇਟ। ਜੀਮੂ ਨੇ ਇੱਧਰ ਕਿਸੇ ਨੂੰ ਭੇਜਿਆ ਵਿਚਾਰੇ ਨੂੰ ਘੁਮਾਉਣ ਵਾਸਤੇ। ਫਿਰ ਮੇਰੇ ਸੀਨਾ ਕਿ ਜਲਨ ਹੋ ਜਾਂਦੀ ਹੈ, ਫਿਰ ਕਿਸੇ ਮੁੰਡੇ ਨੂੰ ਕਿਹਾ, ਉਹ ਲੈ ਕੇ ਗਿਆ ਹੋਇਆ, ਆਪ ਤਾਂ ਢਿੱਲੇ ਜਿਹੇ ਆ। ਉਹ ਲੈ ਕੇ ਗਿਆ ਹੋਇਆ ਘੁਮਾਉਣ ਉੱਧਰ। ਉੱਧਰ ਹਵਾ ਲੱਗਦੀ ਹੋਣੀ ਆ ਕਿ ਕ੍ਰੋਸਿੰਗ ਕਰਦੀ, ਉੱਧਰ ਖੁੱਲ੍ਹਾ ਆ, ਤਾਂ ਹੀ ਜਿਮੂ ਆਇਆ ਨਹੀਂ ਹਜੇ। ਆਹ ਮੁੰਡੇ ਦੀ ਮੈਂ ਕਥਾ ਸਿਮਰਜੀਤ ਸਿੰਘ ਦੀ ਸੁਣਦੀ ਹੁੰਦੀ ਹਰ ਵੇਲੇ, ਬੜੀ ਵਧੀਆ ਸੁਣਾਉਂਦਾ, ਮਨ ਨੂੰ ਸਕੂਨ ਮਿਲਦਾ। ਜਿੰਮਾ ਦੇ ਕੇ ਆ ਗਿਆ, ਫਟਾਫਟ ਸਿੱਧਾ ਅੰਦਰ ਆਊਗਾ ਜਦੋਂ ਇੰਨੀ ਗਰਮੀ ਮੰਨਦੀ ਹੈ ਨਾ ਹੋਵੇ। ਗਰਮੀ ਹੈ ਵੀ ਬਹੁਤ ਜ਼ਿਆਦਾ, ਹੋਰ ਹੀ ਹਿਸਾਬ ਜਿਹੇ ਦੀ ਆ। ਧੁੱਪ ਨਿਕਲ ਆਈ ਕਦੇ, ਹਵਾ ਚੱਲ ਪਈ ਕਦੇ, ਮੀਂਹ ਆ ਗਿਆ, ਐਂ ਜਿਹੇ ਹੋਈ ਜਾਂਦਾ। ਕਹਿੰਦੇ ਖਤਰਨਾਕ ਬਹੁਤ ਹੁੰਦਾ ਇਸ ਤਰ੍ਹਾਂ ਜੇ ਵੀ ਐਂ ਜੇ ਹੋਵੇ, ਮੀਂਹ ਆ ਜੇ ਕਦੇ, ਕਿਵੇਂ ਹੋ ਜੇ। ਆਹ ਦੇਖੋ ਕੱਕੜੀ। ਅੱਗੇ ਪੜ੍ਹਦੇ ਹੁੰਦੇ ਸੀ ਨਾ, ਉਦੋਂ ਸਾਡੇ ਉੱਥੇ ਬੌਰੀ ਹੁੰਦੇ ਸੀ, ਉਹ ਲਾਉਂਦੇ ਸੀਗੇ।
ਫਿਰ ਅਸੀਂ ਉੱਥੇ ਰਸਤੇ 'ਚ ਤੋੜਦੀਆਂ ਨਾ, ਤੋੜਨੀਆਂ ਭਾਈ ਅਸੀਂ ਉਦੋਂ ਅੱਠਵੀਂ, ਨੌਵੀਂ, 10ਵੀਂ, ਛੇਵੀਂ ਤੋਂ ਲੈ ਕੇ ਲੱਗੇ ਸੀ, ਕਿਉਂਕਿ ਸਾਡੇ ਨਾ ਪੰਜਵੀਂ ਤੱਕ ਸਕੂਲ ਹੁੰਦਾ ਸੀ, ਅੱਗੇ ਐਂ ਹੁੰਦੇ ਸੀ। 10ਵੀਂ ਤੱਕ ਅੱਗੇ ਸਾਨੂੰ ਦੂਜੇ ਪਿੰਡ ਜਾਣਾ ਪੈਂਦਾ, 3 ਕਿਲੋਮੀਟਰ। ਅਸੀਂ ਉੱਥੇ ਕੱਕੜੀਆਂ ਨੂੰ ਬਹੁਤ ਕੁਛ ਕਰਨੇ, ਉਹ ਹੁੰਦੇ ਸੀ ਖੇਤ ਉੱਥੇ ਪਰੇ ਮੋਟਰ ਸੀ ਭਈ। ਜਦੋਂ ਅਸੀਂ ਤੋੜਨ ਲੱਗਣੀ, ਉਹਨਾਂ ਨੇ ਸਾਨੂੰ ਗਾਲਾਂ ਕੱਢਣੀਆਂ, ਭਜਾਉਣਾ ਸਾਨੂੰ, ਡਰਾ ਦੇਣਾ, ਫਿਰ ਭੱਜਣਾ। ਕਈਆਂ ਦੇ ਬੈਗ ਹੀ ਡਿੱਗ ਪਈ ਜਾਂਦੇ ਸੀ। ਉਹ ਤਾਂ ਬੋਰੀਆਂ ਵਾਲੇ ਝੋਲੇ ਹੁੰਦੇ ਸੀ, ਕਿਹੜੇ ਬੈਗ ਹੁੰਦੇ ਸੀ। ਤੇ ਉਹ ਨਾ ਹੁਣ ਉਦੋਂ ਜਦੋਂ ਕੱਕੜੀ ਦੇਖ ਲਈ, ਮੈਨੂੰ ਤਾਂ ਜਮਾਂ ਉਹੀ ਯਾਦ ਆ ਜਾਂਦਾ ਆਪਦਾ ਟਾਈਮ ਵੀ ਅਸੀਂ ਬੜਾ ਉੱਥੇ ਵਾੜੇ ਕਹਿੰਦੇ ਸਾਡੇ ਉੱਥੇ, ਵਾੜਾ ਕੱਕੜੀਆਂ ਦਾ ਬੜਾ ਲੱਗਿਆ ਹੁੰਦਾ ਸੀ। ਅਸੀਂ ਉੱਥੋਂ ਉਹ ਕਰਨਾ, ਤੋੜਨਾ।
ਦਾ ਚੰਦਰਮਾ ਦਿਖਦਾ, ਧਰਤੀ ਦੇ ਉੱਪਰ ਆਪਾਂ ਬੈਠੇ ਆਂ, ਇਹ ਸਾਰਾ ਖਾਲੀ ਖੁੱਲ੍ਹਾ ਸੱਚਖੰਡ। ਇਹ ਸੱਚਖੰਡ ਦੇ ਵਿੱਚ ਬੈਠੇ ਆਂ ਅਸੀਂ, ਪਰ ਸੱਚ ਤੋਂ ਅਧੂਰੇ ਆ, ਸੱਚ ਤੋਂ ਹੀਣੇ ਆ, ਨੇਤਰ ਨਹੀਂ ਮਿਲੇ। ਨੇਤਰ ਸਿੱਧੇ ਗਿਆਨ ਤੇ ਚਲੇ ਜਾਂਦੇ ਆ, ਬਾਣੀ ਪੜ੍ਹਨ ਤੱਕ ਸੀਮਤ ਰਹਿ ਗਏ, ਪਰ ਸਾਡੇ ਨੇਤਰਾਂ ਤੇ ਗੁਟਕਾ ਸਾਹਿਬ ਦੇ ਦਰਮਿਆਨ ਸੱਚ ਹੈ। ਤੇ ਨਜ਼ਰ ਜਾਂਦੀ ਹੈ, ਉਹ ਬਾਣੀ ਦੇ ਵਿੱਚ ਵੀ, ਉਹਦੇ ਵਿੱਚ ਵੀ ਆਪਾਂ ਹੁਣ ਪੜ੍ਹਦੇ ਪੜ੍ਹਦੇ ਵਿਚਾਰ ਨਾ ਲਈਏ, ਉਹ ਪਿੱਛੋਂ ਜਾਲ ਪਾਉਂਦੇ ਆ ਪੰਜ ਸਾਡੇ ਅੱਖਾਂ ਤੇ, ਸਾਡੇ ਕੰਨਾਂ ਤੇ ਪਾ ਦਿੰਦੇ। ਆਪਾਂ ਬਾਣੀ ਪੜ੍ਹਦੇ ਆ, ਏਕ ਓੰਕਾਰ ਸਤਿਨਾਮ ਕਰਤਾ ਪੌੜੀ ਲੰਘ ਗਏ।
ਪੰਜ ਪਤਾ ਕਿਹਨਾਂ ਨੂੰ ਕਹਿੰਦਾ? ਪੰਜ ਚੋਰ, ਜਿਵੇਂ ਆਪਣੇ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਉਹਨਾਂ ਨੂੰ ਕਹਿੰਦਾ ਪੰਜ। ਵੀ ਜਦੋਂ ਆਪਾਂ ਕੋਈ ਵੀ ਚੀਜ਼ ਬਾਣੀ ਪੜ੍ਹਨ ਲੱਗਦੇ ਜਾਂ ਕੁਛ ਵੀ, ਤੇ ਉਹ ਪੰਜ ਜਿਹੜੇ ਉਹ ਆਪਣੇ ਤੇ ਪਾ ਲੈਂਦੇ ਬੋਝ ਇੱਕਦਮ ਆਪਾਂ ਨੂੰ। ਹਾਂ, ਜਿਹੜਾ ਕੰਮ ਆਪਾਂ ਭੁੱਲੇ ਪਏ ਨੇ, ਉਹ ਵੀ ਆਪਾਂ ਨੂੰ ਯਾਦ ਆਉਣ ਲੱਗ ਜਾਂਦਾ। ਬਹੁਤ ਵਧੀਆ ਮੁੰਡਾ ਇਹ ਸਿਮਰਜੀਤ ਸਿੰਘ ਹੈ। ਪ੍ਰਭ ਮਿਲਨੇ ਕਾ ਚਾਉ, ਇਹ ਕਰਕੇ ਦੇਖਿਓ, ਪ੍ਰਭ ਮਿਲਨੇ ਕਾ ਚਾਉ ਹੈ, ਕਰਕੇ ਦੇਖਿਓ, ਫਿਰ ਇਹ ਨਿਕਲੂਗਾ। ਬਹੁਤ ਵਧੀਆ, ਮੈਂ ਤੈਨੂੰ ਹਰ ਰੋਜ਼ ਸੁਣਦੀ ਹਾਂ, ਥੋੜ੍ਹਾ ਮਨ ਸ਼ਾਂਤ ਰਹਿੰਦਾ ਇਹਦੇ ਨਾਲ ਸੁਣ ਕੇ ਨਾ। ਜਿਵੇਂ ਸਿਮਰਨ ਕਰਾਉਂਦਾ ਅੱਧਾ ਘੰਟਾ ਵਿੱਚ, ਫਿਰ ਸਿਮਰਨ ਕਰ ਲਈਦਾ। ਜਿਮੋਏ, ਕੁੱਤੇ ਨੂੰ ਰੋਟੀ ਪਾ ਕੇ ਆਉਣੀ ਬਾਹਰ, ਭੁੱਲ ਗਈ ਮੈਂ। ਵੀ ਆਉਂਦਾ ਬਈ, ਜਿਮੋ ਵੀ ਆਉਂਦਾ ਬਈ, ਰੋਟੀ ਪਾ ਦੇ ਕੇ। ਵਿਚਾਰਿਆਂ ਰੋਟੀ ਪਾ ਦੇ ਪਾਈ ਤੇ ਜਲਦੀ ਬਣਾਈ ਦੀ ਤੇ ਬਸ ਭੁੱਲ ਗਈ। ਉੱਠ ਗਿਆ ਰੋਟੀ ਮਾਰੇ। ਆ ਜਾ, ਆਜੋ, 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 ਆਜੋ। ਰੋਟੀ ਖਾਈ ਜਾਂਦਾ ਉਹ। ਖਾ ਲੈਣ ਦੇ ਉਹਨੂੰ ਪੁੱਤ, ਤੂੰ ਬਸ ਕਿੱਥੇ ਖਾਈ ਜਾਂਦਾ? ਖਾ ਲਈ ਉਹਨੇ? ਹੈਂ? ਚੱਲ ਆ ਜਾ ਅੱਜ। ਹਾਏ ਹਵਾ।
ਹਨੇਰੀ ਆ ਗਈ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਜਿੰਮੂ ਆ ਜਾ, ਕੀ ਕਰਦਾ? ਜਾ ਅੰਦਰ, ਭੱਜ ਕੇ ਅੰਦਰ ਅੰਦਰ, ਚਲੋ ਆ ਜਾਓ। ਠਹਿਰ ਜਾ ਫਿਰ, ਚਲੋ ਫਿਰ ਤੂੰ ਖੋਲ ਕੇ ਛੱਡ ਆਉਂਦੀ ਆ। ਚਲੋ ਭੱਜ ਕੇ, ਭੱਜ ਕੇ, ਭੱਜ ਕੇ, ਭੱਜੋ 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 ਭੱਜੋ। ਮਾਊ ਕਿੱਥੇ ਆ? ਇੱਥੇ ਸੀ ਮਾਊ। ਭੱਜੇ ਭੱਜੇ ਭੱਜੇ, ਕੁਛ ਨਹੀਂ ਗਾ ਮਾਊ। ਆ ਜਾ, ਆ ਜਾ, ਆ ਜਾ, ਆ ਜਾ। ਛਿਪਕਲੀ ਨੂੰ ਆ ਜਾ। ਬੋਲ ਅੰਦਰ ਲੈ ਕੇ ਆਊਗਾ ਮਾਊ, ਮਾਊ ਬੋਲ ਲੈ ਕੇ ਆਊਗਾ ਅੰਦਰ ਮਾਊ। ਚਲੋ ਜੀ।